cricket ਮੈਦਾਨ ਤੇ ਵਧਦੇ ਹਾਦਸਿਆਂ ਤੋਂ ਸਭ ਹੈਰਾਨ ਹਨ। ਹੁਣ ਕ੍ਰਿਕਟ ਦੇ ਮੈਦਾਨ ਨੇ ਇੱਕ ਹੋਰ ਯੁਵਾ ਖਿਡਾਰੀ ਦੀ ਜਾਨ ਲੈ ਲਈ ਹੈ। ਸਰੇ 'ਚ ਇੱਕ ਕ੍ਰਿਕਟ ਲੀਗ ਦੇ ਮੈਚ ਦੌਰਾਨ ਚੌਵੀ ਸਾਲ ਦੇ ਬਾਲਵਨ ਪਥਮਨਾਥਨ ਦੀ ਛਾਤੀ ਤੇ ਗੇਂਦ ਲੱਗੀ। ਗੇਂਦ ਲੱਗਣ ਕਾਰਨ ਬਾਲਵਨ ਦੀ ਮੌਤ ਹੋ ਗਈ। ਬਾਲਵਨ ਨੂੰ ਇਲਾਜ ਲਈ ਏਅਰ ਐਂਬੂਲੈਂਸ ਤੇ ਹਸਪਤਾਲ ਭੇਜਿਆ ਗਿਆ, ਪਰ ਸੱਟ ਕਾਰਨ ਬਾਲਵਨ ਦੀ ਮੌਤ ਹੋ ਗਈ। ਉਹ ਬ੍ਰਿਟਿਸ਼ ਤਾਮਿਲ ਲੀਗ 'ਚ ਖੇਡ ਰਿਹਾ ਸੀ। ਇਹ ਪਿਛਲੇ ਛੇ ਮਹੀਨਿਆਂ 'ਚ ਕ੍ਰਿਕਟ ਮੈਦਾਨ ਤੇ ਹੋਈ ਤੀਜੀ ਮੌਤ ਹੈ। ਇਸ ਤੋਂ ਪਹਿਲਾਂ ਨਵੰਬਰ 'ਚ ਫਿਲਿਪ ਹਿਊਗਸ ਅਤੇ ਫਿਰ ਇਸੇ ਸਾਲ ਭਾਰਤ 'ਚ ਅੰਕਿਤ ਕੇਸ਼ਰੀ ਨੇ ਵੀ ਮੈਦਾਨ ਤੇ ਹੋਏ ਹਾਦਸੇ 'ਚ ਜਾਨ ਗਵਾ ਦਿੱਤੀ ਸੀ। ਹਾਦਸੇ ਦਾ ਸ਼ਿਕਾਰ ਹੋਏ ਬਾਲਵਨ ਦੇ ਨਾਲ ਬੱਲੇਬਾਜ਼ੀ ਕਰ ਰਹੇ ਖਿਡਾਰੀ ਨੇ ਕਿਹਾ ਕਿ ਗੇਂਦ ਲੱਗਣ ਤੋਂ ਬਾਅਦ ਉਹ ਕੁਝ ਸਮੇਂ ਲਈ ਠੀਕ ਲੱਗ ਰਿਹਾ ਸੀ, ਪਰ ਫਿਰ ਉਹ ਗਰਾਊਂਡ ਤੇ ਬੇਹੋਸ਼ ਹੋ ਗਿਆ। ਇਨ੍ਹਾਂ ਹਾਦਸਿਆਂ ਤੋਂ ਇੱਕ ਗੱਲ ਸਾਫ਼ ਝਲਕਦੀ ਹੈ ਕਿ ਕ੍ਰਿਕਟ ਦੀ ਖੇਡ ਆਸਾਨ ਨਹੀਂ ਅਤੇ ਜੇਕਰ ਬੱਲੇਬਾਜ਼ ਤੋਂ ਗਲਤੀ ਹੋਈ ਤਾਂ ਗੋਲੀ ਦੀ ਰਫ਼ਤਾਰ ਨਾਲ ਆਉਂਦੀ ਗੇਂਦ ਬੱਲੇਬਾਜ਼ ਲਈ ਜਾਨਲੇਵਾ ਵੀ ਬਣ ਸਕਦੀ ਹੈ।